ਕੌਮ ਦੇ ਜਥੇਦਾਰ ਭਾਈ ਦਰਬਾਰਾ ਸਿੰਘ, ਉਹਨਾਂ ਦੇ ਵਿੱਚ ਐਸੇ ਗੁਣ ਸਨ, ਉਹਨਾਂ ਨੇ ਸਾਰੀ ਕੌਮ ਨੂੰ ਇੱਕ ਸੂਤਰ ਦੇ ਵਿੱਚ ਪਰੋ ਕੇ ਰੱਖਿਆ। ਪੰਜਾਬ ਤੋਂ ਤਿੰਨ ਕਰੋੜ ਦਾ ਸਾਲਾਨਾ ਟੈਕਸ ਜਿਹੜਾ ਉਹ ਸਰਕਾਰ ਨੂੰ ਜਾਂਦਾ ਸੀ ਹਰ ਸਾਲ। ਸਮਾਂ ਸੀਗਾ ਮੁਹੰਮਦ ਸ਼ਾਹ ਰੰਗੀਲੇ ਦਾ, ਜਦੋਂ ਉਹ ਦਿੱਲੀ ਦੇ ਤਖਤ ਤੇ ਬਿਰਾਜਮਾਨ ਸੀ। ਤਿੰਨ ਸਾਲਾਂ ਤੋਂ ਇਹ ਟੈਕਸ ਜਿਹੜਾ ਉਹ ਦਿੱਲੀ ਦਰਬਾਰ ਪਹੁੰਚਿਆ ਨਹੀਂ। ਜ਼ਕਰੀਆ ਖਾਨ ਦੇ ਨਾਲ ਗੱਲ ਕੀਤੀ ਗਈ ਲਾਹੌਰ ਕਿ ਕੀ ਕਾਰਨ ਹੈ ਜੋ ਟੈਕਸ ਹੈ ਉਹ ਸਰਕਾਰ ਦੇ ਦਰਬਾਰ ਵਿੱਚ ਪਹੁੰਚ ਨਹੀਂ ਰਿਹਾ। ਜ਼ਕਰੀਆ ਖਾਨ ਨੇ ਆਖਿਆ, ਮੈਂ ਟੈਕਸ ਇਕੱਠਾ ਕਰਕੇ ਭੇਜਦਾ ਹਾਂ, ਪਰ ਰਾਹ ਦੇ ਵਿੱਚ ਸਿੰਘ ਲੁੱਟ ਲੈਂਦੇ ਨੇ। ਜਦੋਂ ਵੀ ਮੈਂ ਟੈਕਸ ਇਕੱਠਾ ਕਰਕੇ ਭੇਜਦਾ ਹਾਂ, ਸਿੰਘਾਂ ਨੂੰ ਖਬਰ ਲੱਗਦੀ ਹੈ, ਉਹ ਸਾਰਾ ਧਨ ਲੁੱਟ ਲੈਂਦੇ ਨੇ। ਅਸਲ ਵਿੱਚ ਜ਼ਕਰੀਆ ਖਾਨ ਕੀ ਕਰਦਾ ਸੀ, ਜੇ ਉਹਨੇ ਲੱਖ ਰੁਪਈਆ ਭੇਜਣਾ, ਦੋ ਲੱਖ ਭੇਜਣਾ ਹੈ, ਤਾਂ ਉਹਦੇ ਚੋਂ ਅੱਧੇ ਪਹਿਲਾਂ ਆਪ ਹੀ ਰੱਖ ਲੈਂਦਾ ਸੀ। ਸਿੰਘ ਜਿਹੜੇ ਸਨ ਆਪਣੀਆਂ ਲੋੜਾਂ ਵਾਸਤੇ ਉਹਨਾਂ ਹਾਲਾਤਾਂ ਦੇ ਅਨੁਸਾਰ ਜਾਂ ਕਿਸੇ ਗਰੀਬ ਗੁਰਬੇ ਦੀ ਮਦਦ ਕਰਨ ਵਾਸਤੇ ਉਸ ਧਨ ਨੂੰ ਲੁੱਟ ਲੈਂਦੇ ਸਨ। ਜ਼ਕਰੀਆ ਖਾਨ ਨਾਂ ਲਾ ਦਿੰਦਾ ਸੀ ਸਿੰਘਾਂ ਦਾ। ਇਦਾਂ ਚੱਲਦਾ ਰਿਹਾ, ਚੱਲਦਾ ਰਿਹਾ। ਜ਼ਕਰੀਆ ਖਾਨ ਦੇ ਨਾਲ ਜਦੋਂ ਸਰਕਾਰ ਨੇ ਸਖਤੀ ਕੀਤੀ, ਉਹਨੇ ਆਖਿਆ, ਮੈਨੂੰ ਤੁਸੀਂ ਅਹੁਦੇ ਤੇ ਰੱਖਣਾ ਹੈ ਰੱਖੋ, ਨਹੀਂ ਰੱਖਣਾ ਤੇ ਨਾ ਰੱਖੋ। ਸਿੱਖਾਂ ਦੀ ਤਾਕਤ ਬਹੁਤ ਵੱਧ ਗਈ ਹੈ, ਇਸ ਕਰਕੇ ਮੈਂ ਇਕੱਲਾ ਕੁਝ ਕਰ ਨਹੀਂ ਸਕਦਾ। ਦਿੱਲੀ ਬੈਠਾ ਮੁਹੰਮਦ ਸ਼ਾਹ ਰੰਗੀਲਾ, ਦੇਸ਼ ਦਾ ਬਾਦਸ਼ਾਹ, ਬੜਾ ਪ੍ਰਭਾਵਿਤ ਹੋਇਆ। ਕਹਿੰਦਾ, ਇਹ ਸਿੱਖ ਕਿਹੋ ਜਿਹੇ ਨੇ, ਇਹਨਾਂ ਕੋਲੇ ਕਿਹੜੀ ਤਾਕਤ ਆ ਗਈ ਹੈ, ਕਿੱਦਾਂ ਦੇ ਨੇ? ਆਲੇ ਦੁਆਲੇ ਮੰਤਰੀਆਂ ਨੂੰ ਉਹਨੇ ਆਖਿਆ ਕਿ ਮੈਨੂੰ ਤੁਸੀਂ ਕੋਈ ਝਲਕੀ ਵਿਖਾਓ, ਸਿੱਖ ਕਿੱਦਾਂ ਦੇ ਹੁੰਦੇ ਆ। ਉਹਨਾਂ ਨੇ ਕੁਝ ਸਿਪਾਹੀਆਂ ਨੂੰ ਤਿਆਰ ਕੀਤਾ, ਆਖਿਆ ਵੀ ਸਾਨੂੰ ਕੁਝ ਵਸਤੂਆਂ ਚਾਹੀਦੀਆਂ ਨੇ, ਕੁਝ ਚੀਜ਼ਾਂ ਦਾ ਪ੍ਰਬੰਧ ਕਰ ਦਿਓ, ਅਸੀਂ ਤੁਹਾਨੂੰ ਸਿੱਖਾਂ ਦੀ ਨਕਲ ਕਰਕੇ ਵਿਖਾਉਂਦੇ ਆ, ਸਿੱਖ ਕਿਵੇਂ ਦੇ ਹੁੰਦੇ ਆ। ਕਹਿੰਦੇ ਉਹਨਾਂ ਨੂੰ ਬਾਣੇ ਪਵਾਏ ਗਏ, ਗਾਤਰੇ ਪਵਾਏ ਗਏ, ਜੋ ਵੀ ਚੀਜ਼ਾਂ ਉਹਨਾਂ ਨੇ ਮੰਗੀਆਂ ਸਿੱਖੀ ਦੇ ਚਿੰਨ੍ਹ ਉਹਨਾਂ ਨੂੰ ਮੁਹੱਈਆ ਕਰਵਾਏ ਗਏ। ਕੁਝ ਸਿੰਘਾਂ ਦੇ ਬੋਲੇ ਉਹਨਾਂ ਨੂੰ ਦੱਸੇ ਗਏ, ਉਹਨਾਂ ਨੇ ਯਾਦ ਕੀਤੇ, ਜੈਕਾਰੇ ਦੀ ਗੱਲ ਹੋਈ, ਫਤਿਹ ਦੀ ਗੱਲ ਹੋਈ। ਮੁਹੰਮਦ ਸ਼ਾਹ ਰੰਗੀਲਾ ਬੈਠ ਕੇ ਵੇਖ ਰਿਹਾ ਤੇ ਕੁਝ ਉਹਦੀ ਫੌਜ ਦੇ ਸਿਪਾਹੀ ਹੀ ਨਕਲੀ ਸਿੱਖ ਬਣ ਕੇ ਤੇ ਮੁਹੰਮਦ ਸ਼ਾਹ ਨੂੰ ਦੱਸ ਰਹੇ ਨੇ ਵੀ ਆਹ ਦੇਖ ਸਿੱਖ ਕਿੱਦਾਂ ਦੇ ਹੁੰਦੇ ਆ। ਇੱਕ ਨਕਲੀ ਲੜਾਈ ਮੁਹੰਮਦ ਸ਼ਾਹ ਰੰਗੀਲੇ ਦੇ ਸਾਹਮਣੇ ਲੜੀ ਗਈ। ਜਦੋਂ ਉਹਨਾਂ ਨੇ ਬਾਣਾ ਪਾ ਲਿਆ, ਉਹਨਾਂ ਨੇ ਜੈਕਾਰਾ ਛੱਡਿਆ, ਫਤਿਹ ਬੁਲਾਈ, ਨਾਰੇ ਤੇ ਜੈਕਾਰੇ ਲਾਏ ਤੇ ਸੱਚਮੁੱਚ ਹੀ ਮੁਹੰਮਦ ਸ਼ਾਹ ਰੰਗੀਲੇ ਦੀ ਫੌਜ ਦੇ ਪੰਜ ਸੱਤ ਸਿਪਾਹੀ ਮਾਰ ਦਿੱਤੇ। ਉਹਨੇ ਕਹਿ ਕੇ ਜੰਗ ਰੁਕਵਾਈ। ਉਹਨੇ ਆਖਿਆ, ਤੁਹਾਨੂੰ ਕਿਹਾ ਸੀ ਸਿਰਫ ਵਿਖਾਉਣਾ ਹੈ, ਨੁਕਸਾਨ ਨਹੀਂ ਕਰਨਾ।
ਜਿਹੜੇ ਨਕਲੀ ਸਿੱਖ ਬਣੇ ਸਨ ਉਹ ਜਵਾਬ ਦਿੰਦੇ ਨੇ, ਕਹਿੰਦੇ ਜਦੋਂ ਜੈਕਾਰਾ ਛੱਡਿਆ, ਨਾਅਰਾ ਲਾਇਆ, ਫਤਿਹ ਬੁਲਾਈ, ਜਦੋਂ ਇਹ ਪਹਿਰਾਵਾ ਪਾਇਆ ਸਾਨੂੰ ਤੇ ਭੁੱਲ ਹੀ ਗਿਆ ਕਿ ਅਸੀਂ ਨਕਲੀ ਹਾਂ। ਮੁਹੰਮਦ ਸ਼ਾਹ ਰੰਗੀਲਾ ਬੜਾ ਪ੍ਰਭਾਵਿਤ ਹੋਇਆ, ਕਹਿੰਦਾ ਜਿਹੜੀ ਕੌਮ ਇੰਨੀ ਬਹਾ-, ਬਹਾਦਰ ਹੈ ਉਹਦੇ ਨਾਲ ਆਪਾਂ ਲੜ ਕੇ ਮੁਕਾਬਲਾ ਨਹੀਂ ਕਰ ਸਕਦੇ, ਏਦਾਂ ਕਰੀਏ ਆਪਾਂ ਥੋੜਾ ਸਮਾਂ ਉਹਨਾਂ ਦੇ ਨਾਲ ਸੰਧੀ ਕਰ ਲਈਏ, ਪਿਆਰ ਬਣਾ ਲਈਏ, ਥੋੜਾ ਸਮਾਂ ਪਿਆਰ ਦੇ ਨਾਲ ਗੁਜ਼ਾਰੀਏ। ਉਹਨਾਂ ਨੇ ਆਖਿਆ ਸਰਕਾਰ ਨੇ ਸਿੱਖਾਂ ਦੇ ਨਾਲ ਸੰਧੀ ਕਰਨੀ ਹੈ, ਉਹਨਾਂ ਨੂੰ ਆਪਾਂ ਕੋਈ ਖਿੱਲਤ ਭੇਜੀਏ, ਕੁਝ ਮਾਇਆ ਭੇਜੀਏ ਤਾਂ ਕਿ ਸਾਡਾ ਆਪਸ ਵਿੱਚ ਰਿਸ਼ਤਾ ਵਧੀਆ ਹੋ ਜਾਏ। ਉਹਨਾਂ ਨੇ ਜ਼ਕਰੀਆ ਖਾਨ ਦੇ ਕੋਲੇ ਸਾਰਾ ਸਾਜੋ ਸਮਾਨ ਜੋ ਵੀ ਦੇਣਾ ਸੀ ਤਿਆਰ ਕਰਕੇ ਭੇਜ ਦਿੱਤਾ। ਜ਼ਕਰੀਆ ਖਾਨ ਹੁਣ ਉਹਨੇ ਪਾਪ ਇੰਨੇ ਕੀਤੇ ਸਨ, ਗੁਨਾਹ ਇੰਨੇ ਕੀਤੇ ਸਨ, ਉਹ ਸਿੰਘਾਂ ਦੇ ਸਾਹਮਣੇ ਆਉਣ ਤੋਂ ਡਰਦਾ ਸੀ। ਇਸ ਕਰਕੇ ਉਹ ਚਾਹੁੰਦਾ ਸੀ ਕੋਈ ਵਿਚਕਾਰਲਾ ਬੰਦਾ ਲੱਭ ਜਾਵੇ ਜਿਹਦੀ ਖਾਲਸੇ ਦੇ ਨਾਲ ਵੀ ਚੰਗੀ ਬਣੀ ਹੋਵੇ ਤੇ ਜਿਹਦੀ ਸਰਕਾਰੇ ਦਰਬਾਰੇ ਵੀ ਚੰਗੀ ਪਹੁੰਚ ਹੋਵੇ। ਉਸ ਨੂੰ ਖੋਜ ਕਰਦਿਆਂ ਕਰਦਿਆਂ ਚੇਤਾ ਆਇਆ ਭਾਈ ਸ਼ਬੇਗ ਸਿੰਘ ਦਾ, ਜਿਹੜੇ ਕਿ ਆਪਣੀ ਪੜ੍ਹਾਈ ਦੇ ਦਮ ਤੇ, ਆਪਣੀ ਵਿੱਦਿਆ ਦੇ ਬਲ ਤੇ ਸਰਕਾਰ ਦੇ ਦਰਬਾਰ ਵਿੱਚ ਵਕਾਲਤ ਦਾ ਕੰਮ ਕਰਦੇ ਸਨ ਤੇ ਸਿੱਖੀ ਦੇ ਵਿੱਚ ਪੂਰੇ ਸਨ। ਜ਼ਕਰੀਆ ਖਾਨ ਨੇ ਸਰਕਾਰ ਵੱਲੋਂ ਭੇਜੀ ਖਿਲਤ, ਉਹ ਕੀਮਤੀ ਚੀਜ਼ਾਂ ਦੇ ਕੇ ਸ਼ਬੇਗ ਸਿੰਘ ਨੂੰ ਖਾਲਸੇ ਦੇ ਦਰਬਾਰ ਭੇਜਿਆ। ਜਦੋਂ ਖਾਲਸਾ ਸਤਾਰਾਂ ਸੌ ਤੇਤੀ ਵਿਸਾਖੀ ਦਾ ਪੁਰਬ ਮਨਾਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਇਕੱਤਰ ਹੋਇਆ ਸੀ, ਉੱਥੇ ਕੌਮ ਦੇ ਵੱਖ-ਵੱਖ ਇਲਾਕਿਆਂ ਦੇ ਬੱਤੀ ਜਥੇਦਾਰ ਬੈਠੇ ਸਨ, ਭਾਈ ਦਰਬਾਰਾ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਸਰਦਾਰ ਹਰੀ ਸਿੰਘ ਜੀ ਇਤਿਆਦਿਕ। ਜਦੋਂ ਸਰਕਾਰ ਵੱਲੋਂ ਭੇਜੀਆਂ ਕੀਮਤੀ ਚੀਜ਼ਾਂ ਇੱਕ ਲੱਖ ਰੁਪਏ ਦੀ ਖਿਲਤ ਲੈ ਕੇ ਸ਼ਬੇਗ ਸਿੰਘ ਜੀ ਖਾਲਸੇ ਦੇ ਦਰਬਾਰ ਵਿੱਚ ਹਾਜ਼ਰ ਹੋਏ। ਆਖਿਆ ਸਰਕਾਰ ਨੇ ਭੇਜੀ ਹੈ, ਤੁਹਾਡੀ ਤਾਕਤ ਅੱਗੇ, ਏਕਤਾ ਅੱਗੇ ਸਰਕਾਰ ਝੁਕ ਗਈ ਹੈ, ਤੁਸੀਂ ਏਦਾਂ ਕਰੋ ਇਹਨੂੰ ਪ੍ਰਵਾਨ ਕਰ ਲਓ, ਥੋੜਾ ਸਮਾਂ ਆਪਾਂ ਸਰਕਾਰ ਦੇ ਨਾਲ ਸੰਧੀ ਕਰ ਲਈਏ, ਥੋੜਾ ਸਮਾਂ ਸ਼ਾਂਤੀ ਦੇ ਨਾਲ ਗੁਜ਼ਰੇਗਾ, ਹੋਰ ਵੀ ਕਈ ਕੌਮੀ ਕਾਰਜ ਜਿਹੜੇ ਰੁਕੇ ਨੇ ਇਹਨਾਂ ਸਮਿਆਂ 'ਚ ਆਪਾਂ ਉਹ ਕਰ ਸਕਦੇ ਹਾਂ। ਪਹਿਲਾਂ ਤੇ ਖਾਲਸੇ ਨੇ ਮਨਾ ਕੀਤਾ, ਆਖਿਆ ਨਹੀਂ ਅਸੀਂ ਨਹੀਂ ਲਵਾਂਗੇ, ਸਾਡੀ ਤੋਹੀਨ ਹੋਏਗੀ। ਭਾਈ ਸ਼ਬੇਗ ਸਿੰਘ ਜੀ ਕਹਿੰਦੇ ਤੋਹੀਨ ਤਾਂ ਹੁੰਦੀ ਜੇ ਆਪਾਂ ਮੰਗ ਕੇ ਲੈਂਦੇ, ਉਹਨਾਂ ਨੇ ਆਪ ਆਪਾਂ ਨੂੰ ਦਿੱਤੀ, ਉਹ ਆਪਣੇ ਅੱਗੇ ਝੁਕੇ ਆ ਤੇ ਆਪਾਂ ਨੂੰ ਉਹਨਾਂ ਦੀ ਇਹ ਗੱਲ ਮੰਨ ਲੈਣੀ ਚਾਹੀਦੀ, ਇਹਦੇ 'ਚ ਆਪਣਾ ਵੀ ਭਲਾ ਹੋਏਗਾ, ਆਪਾਂ ਕੁਝ ਕੌਮੀ ਕਾਰਜ ਇਸ ਸਮੇਂ ਦੌਰਾਨ ਕਰ ਸਕਦੇ ਹਾਂ।
ਜਿਹੜਾ ਸਮਾਨ, ਜਿਹੜੀਆਂ ਕੀਮਤੀ ਚੀਜ਼ਾਂ ਸਰਕਾਰ ਨੇ ਖਾਲਸੇ ਵਾਸਤੇ ਭੇਜੀਆਂ, ਜਿਹੜਾ ਇਲਾਕਾ ਹੈ ਬੀੜ ਬਾਬਾ ਬੁੱਢਾ ਸਾਹਿਬ ਝਬਾਲ ਦਾ ਏਰੀਆ, ਉੱਥੋਂ ਦੇ ਨੌ ਪਿੰਡਾਂ ਦੀ ਜ਼ਗੀਰ ਭੇਜੀ। ਭਾਵ ਉਹ ਨੌ ਪਿੰਡਾਂ ਨੂੰ ਸਰਕਾਰ ਨੇ ਇੱਕ ਤਰੀਕੇ ਦੇ ਨਾਲ ਖਾਲਸੇ ਨੂੰ ਦੇ ਦਿੱਤਾ ਕਿ ਇੱਥੋਂ ਦਾ ਜਿਹੜਾ ਮਾਮਲਾ ਹੈ ਉਹ ਤੁਸੀਂ ਉਗਰਾਹ ਸਕਦੇ ਹੋ। ਉਹ ਲਗਭਗ ਇੱਕ ਲੱਖ ਰੁਪਇਆ ਬਣਦਾ ਸੀ ਉਹਨਾਂ ਸਮਿਆਂ ਦਾ। ਇੱਕ ਬੇੜੀ ਨੁਮਾ ਬਰਤਨ ਦੇ ਵਿੱਚ ਕੀਮਤੀ ਚੀਜ਼ਾਂ ਪਾਈਆਂ, ਤਲਵਾਰ ਭੇਜੀ ਜਿਹਦਾ ਮੁੱਠਾ ਸੋਨੇ ਦਾ ਸੀਗਾ, ਇੱਕ ਦਸਤਾਰ ਜਿਹਦੇ ਉੱਤੇ ਸੋਨੇ ਦੀ ਕਢਾਈ ਕੀਤੀ ਹੋਈ ਸੀ, ਜਿਹੜੀ ਪੁਸ਼ਾਕ ਭੇਜੀ ਜਿਸ ਨੂੰ ਭੇਟਾ ਕੀਤੀ ਜਾਣੀ ਉਹ ਖਿੱਲਤ, ਜਿਹਨੂੰ ਨਵਾਬ ਬਣਾਇਆ ਜਾਣਾ ਉਸ ਪੁਸ਼ਾਕ ਨੂੰ ਸੋਨੇ ਦੇ ਬਟਨ ਲੱਗੇ ਸਨ। ਕੀਨ ਖਾਬ ਨਾਮ ਦੇ ਕੱਪੜੇ, ਕੀਮਤੀ ਕੱਪੜੇ ਦੀ ਉਹ ਪੁਸ਼ਾਕ ਜਿਹੜੀ ਤਿਆਰ ਕੀਤੀ ਗਈ, ਜਿਹਦੀਆਂ ਅੱਜ ਕੱਲ੍ਹ ਸਾੜੀਆਂ ਵੀ ਬਣਦੀਆਂ, ਬੜਾ ਮਹਿੰਗਾ ਕੱਪੜਾ ਹੈ। ਹੋਰ ਕੀਮਤੀ ਚੀਜ਼ਾਂ ਜਦੋਂ ਉਹ ਲੱਖਾਂ ਰੁਪਈਆਂ ਦਾ ਸਾਜੋ ਸਮਾਨ ਸਰਕਾਰ ਨੇ ਭੇਜਿਆ, ਖਾਲਸੇ ਦੇ ਦਰਬਾਰ ਵਿੱਚ ਰੱਖਿਆ, ਬੱਤੀ ਜਥੇਦਾਰ ਉੱਥੇ ਬੈਠੇ ਸਨ। ਸ਼ਬੇਗ ਸਿੰਘ ਜੀ ਦੇ ਕਹਿਣ ਤੇ ਉਹ ਖਿੱਲਤ ਪ੍ਰਵਾਨ ਤੇ ਹੋ ਗਈ। ਭਾਈ ਦਰਬਾਰਾ ਸਿੰਘ ਦੇ ਅੱਗੇ ਰੱਖੀ, ਉਹ ਪੈਰ ਦੇ ਨਾਲ ਅੱਗੇ ਬਾਬਾ ਦੀਪ ਸਿੰਘ ਦੇ ਅੱਗੇ ਕਰ ਦਿੰਦੇ ਆ। ਬਾਬਾ ਦੀਪ ਸਿੰਘ ਜੀ ਖੜੇ ਹੁੰਦੇ ਆ, ਉਹ ਪੈਰ ਦੇ ਨਾਲ ਭਾਈ ਹਰੀ ਸਿੰਘ ਦੇ ਅੱਗੇ ਕਰ ਦਿੰਦੇ ਆ। ਐਦਾਂ ਉਹ ਬੱਤੀ ਜਾਣਿਆਂ ਦੇ ਵਿੱਚ ਘੁੰਮ ਕੇ ਫੇਰ ਭਾਈ ਦਰਬਾਰਾ ਸਿੰਘ ਦੇ ਕੋਲ ਆ ਗਈ ਤੇ ਭਾਈ ਦਰਬਾਰਾ ਸਿੰਘ ਜੀ ਖੜੇ ਹੋ ਕੇ ਫੇਰ ਉਹਨੂੰ ਪੈਰ ਦੇ ਨਾਲ ਅੱਗੇ ਕਰਦੇ ਆ। ਤੇ ਸ਼ਬੇਗ ਸਿੰਘ ਜੀ ਕਹਿੰਦੇ ਆ ਵੀ ਜੇ ਤੁਸੀਂ ਨਹੀਂ ਲੈਣੀ, ਪ੍ਰਵਾਨ ਤੇ ਕਰ ਲਈ, ਪਰ ਜੇ ਨਹੀਂ ਲੈਣੀ ਤੁਸੀਂ ਏਦਾਂ ਕਰੋ, ਕਿਸੇ ਸੇਵਾਦਾਰ ਨੂੰ ਦੇ ਦਿਓ। ਸੰਗਤ ਦੇ ਵਿੱਚ ਪੱਖਾ ਝੱਲਣ ਦੀ ਸੇਵਾ ਕਰ ਰਹੇ ਸੀ ਕਪੂਰ ਸਿੰਘ ਜੀ, ਸਰਦਾਰ ਕਪੂਰ ਸਿੰਘ, ਜਿਨ੍ਹਾਂ ਨੂੰ ਆਪਾਂ ਬਾਅਦ ਵਿੱਚ ਨਵਾਬ ਕਪੂਰ ਸਿੰਘ ਕਹਿਣ ਲੱਗੇ ਆ। ਉਹ ਸਿੱਖ ਨੂੰ ਬੁਲਾਇਆ, ਭਾਈ ਦਰਬਾਰਾ ਸਿੰਘ ਨੂੰ ਆਪਣੇ ਸਿੰਘਾਂ ਤੇ ਕਿੰਨਾ ਮਾਣ ਹੈ। ਉਹਨਾਂ ਆਖਿਆ, ਇਸ ਸਿੱਖ ਨੂੰ ਦੇ ਦਿਓ ਇਹ ਨਵਾਬੀ, ਪਰ ਇਸ ਨੇ ਬੇਨਤੀ ਨਹੀਂ ਪ੍ਰਵਾਨ ਕਰਨੀ, ਇਹਨੂੰ ਪੰਥ ਵੱਲੋਂ ਹੁਕਮ ਲਾਓ, ਪੰਜਾਂ ਦਾ ਹੁਕਮ ਲਾਓ, ਇਹ ਤਾਂ ਪ੍ਰਵਾਨ ਕਰਨਗੇ। ਪੰਜ ਸਿੰਘਾਂ ਨੇ ਪੰਥ ਦੇ ਵੱਲੋਂ ਹੁਕਮ ਲਾਇਆ ਕਿ ਸਾਡਾ ਫੈਸਲਾ ਇਹ ਸਰਕਾਰ ਦੀ ਭੇਜੀ ਜਿਹੜੀ ਨਵਾਬੀ ਹੈ, ਤੁਸੀਂ ਪ੍ਰਵਾਨ ਕਰੋ, ਪੁਸ਼ਾਕ ਪਹਿਨੋ। ਭਾਈ ਨਵਾਬ ਨਵਾਬ ਕਪੂਰ ਸਿੰਘ ਜੀ, ਸਰਦਾਰ ਕਪੂਰ ਸਿੰਘ ਜੀ ਨੇ ਆਖਿਆ, ਜੇ ਖਾਲਸਾ ਹੁਕਮ ਕਰਦਾ ਹੈ ਤੇ ਮੈਂ ਤਿਆਰ ਹਾਂ, ਪਰ ਮੇਰੀਆਂ ਕੁਝ ਸ਼ਰਤਾਂ ਨੇ। ਪਹਿਲੀ ਗੱਲ ਤੇ ਇਹ ਨਵਾਬੀ ਲੈ ਕੇ ਮੈਂ ਨਵਾਬ ਕਪੂਰ ਸਿੰਘ ਬਣ ਕੇ ਸੇਵਾ ਨਹੀਂ ਛੱਡਣੀ, ਮੈਂ ਪੱਖਾ ਝੱਲਣ ਦੀ ਸੇਵਾ ਇਦਾਂ ਹੀ ਕਰਨੀ ਆ, ਮੈਂ ਬਰਤਨਾਂ ਦੀ ਸੇਵਾ ਇਦਾਂ ਹੀ ਕਰਨੀ ਆ। ਤੇ ਦੂਜੀ ਗੱਲ, ਮੈਂ ਇਹ ਨਵਾਬੀ ਲੈ ਕੇ ਬਾਅਦ ਵਿੱਚ ਸਰਕਾਰ ਨੂੰ ਕੋਈ ਤੋਹਫੇ ਨਹੀਂ ਭੇਜਣੇ, ਕੋਈ ਧੰਨਵਾਦ ਨਹੀਂ ਭੇਜਣਾ, ਮੈਂ ਸਿੱਖੀ ਦੇ ਪ੍ਰਤੀ ਵਫਾਦਾਰ ਰਵਾਂਗਾ।
ਮੈਂ ਆਪਣੇ ਅਸੂਲਾਂ ਦੇ ਨਾਲ ਸਮਝੌਤਾ ਨਹੀਂ ਕਰਾਂਗਾ, ਮੇਰੀਆਂ ਇਹ ਸ਼ਰਤਾਂ ਨੇ। ਖਾਲਸੇ ਨੇ ਨਵਾਬ ਕਪੂਰ ਸਿੰਘ ਦੀਆਂ ਸ਼ਰਤਾਂ ਪ੍ਰਵਾਨ ਕੀਤੀਆਂ। ਜਦੋਂ ਉਹ ਕੀਮਤੀ ਪੁਸ਼ਾਕ ਜਿਹੜੀ ਹੈ ਉਹ ਨਵਾਬ ਕਪੂਰ ਸਿੰਘ ਨੂੰ ਪਵਾਉਣ ਲੱਗੇ, ਉਹਨੇ ਆਖਿਆ, ਰੁਕ ਜਾਓ, ਇਸ ਨੂੰ ਇੱਕ ਵਾਰੀ ਦੁਬਾਰਾ ਫੇਰ ਇਹਦੀ ਤਹਿ ਲਗਾਓ ਤੇ ਇਹਨੂੰ ਉੱਥੇ ਲੈ ਕੇ ਜਾਓ ਜਿੱਥੇ ਮੇਰੀ ਕੌਮ ਦੇ ਬੱਤੀ ਜਥੇਦਾਰ, ਬੱਤੀ ਆਗੂਆਂ ਨੇ ਆਪਣੇ ਜੋੜੇ ਉਤਾਰੇ ਆ, ਉੱਥੇ ਜਾ ਕੇ ਇਹਨੂੰ ਸਾਰਿਆਂ ਦੇ ਜੋੜਿਆਂ ਦੇ ਨਾਲ ਸੁਹਾ ਕੇ ਲਿਆਓ। ਉਹ ਪੁਸ਼ਾਕ ਨੂੰ ਲੈ ਕੇ ਗਏ, ਉਹਨਾਂ ਜੋੜਿਆਂ ਦੇ ਨਾਲ ਸੁਹਾਈ ਤੇ ਦੁਬਾਰਾ ਲਿਆ ਕੇ ਖਾਲਸੇ ਪੰਥ ਦੇ ਹੁਕਮ ਦੇ ਨਾਲ ਸਰਦਾਰ ਕਪੂਰ ਸਿੰਘ ਨੂੰ ਉਹ ਨਵਾਬੀ ਦਿੱਤੀ ਗਈ, ਜਿਹਦੇ ਤੋਂ ਬਾਅਦ ਉਹਨਾਂ ਨੂੰ ਨਵਾਬ ਕਪੂਰ ਸਿੰਘ ਕਹਿਣ ਲੱਗੇ। ਇਹ ਸਾਡਾ ਚੜ੍ਹਦੀ ਕਲਾ ਦਾ ਇਤਿਹਾਸ ਹੈ। ਜਦੋਂ ਗੁਰੂ ਤੇ ਭਰੋਸਾ ਸੀ, ਵਿਸ਼ਵਾਸ ਸੀਗਾ, ਅਟੁੱਟ ਯਕੀਨ ਸੀਗਾ, ਕਰੋੜਾਂ ਰੁਪਈਆਂ ਦੀ ਭੇਜੀ ਹੋਈ ਜ਼ਗੀਰ ਜਿਹੜੀ ਆ, ਜਿਹੜੀ ਜਿਹੜੀ।